ਸਵਾਲ ਆ ਜਿਹੜਾ ਅ, ਮਾਲ ਰੋਡ ਤੇ ਸਟੋਰੀ ਬਣੀ ਹੈ, ਤਿੰਨ ਸੌ ਰੁਪਿਆ ਜਮ੍ਹਾਂ ਕਰਾਇਆ, ਪੌ- ਮਤਲਬ ਇੱਕ ਪੁਆਇੰਟ ਸੱਤ ਕਰੋੜ ਰੁਪਿਆ ਉਹਨਾਂ ਨੇ ਲਿੱਤਾ ਤੇ ਇਹਨਾਂ ਨੇ ਆਪ ਟੈਕਸ ਪੰਜ ਸੌ ਰੁਪਿਆ, ਕੀ ਕਹਿਣਾ ਚਾਹੋਗੇ ਤੁਸੀਂ?
CongressParty ਨੇ ਜਦੋਂ ਮਲਟੀ ਸਟੋਰਿੰਗ ਪਾਰਕਿੰਗ ਬਣਾਈ ਸੀ ਸਰਕਾਰ ਦੇ ਦੌਰਾਨ, ਉਹਦਾ ਮੇਨ ਏਜੰਡਾ ਸੀ ਲੋਕਾਂ ਨੂੰ ਸਹੂਲਤ ਦੇਣਾ, ਰਿਆਇਤ ਦੇਣੀ ਤੇ ਆਮ ਜਨਤਾ ਨੂੰ ਉਹਦੇ ਫਾਇਦੇ ਹੋਣ। ਪਰ ਜਦੋਂ ਪਾਰਕਿੰਗ ਬਣ ਗਈ, ਸਰਕਾਰ ਚਲੀ ਗਈ, ਤਾਂ ਫਿਰ ਜਿਹੜੀਆਂ ਬਾਹਰੀ ਤਾਕਤਾਂ ਨੇ ਜਾਂ ਹੋਰ ਵਿੱਚ ਰਲ ਗਏ, ਉਹਨਾਂ ਨੇ ਕੀ ਕੀਤਾ ਕਿ ਇਸ ਪਾਰਕਿੰਗ ਦਾ ਮਿਸਯੂਜ਼ ਕੀਤਾ। ਉਸ ਦਿਨ ਤੋਂ ਲੈ ਕੇ ਅੱਜ ਤੱਕ ਧਰਨੇ, ਮੁਜ਼ਾਹਰੇ, ਰੋਸ਼। ਪੰਦਰਾਂ ਅਗਸਤ ਨੂੰ ਪਿਛਲੇ ਸਾਲ ਵੀ ਧਰਨਾ ਲੱਗਿਆ ਸੀ ਤੇ ਐਤਕੀ ਪੰਦਰਾਂ ਅਗਸਤ ਨੂੰ ਵੀ ਧਰਨਾ ਲੱਗੂਗਾ। ਜਿੱਥੋਂ ਤੱਕ ਸਵਾਲ ਹੈ, ਦੁਕਾਨਾਂ ਵੀ ਬੰਦ ਹੋਣਗੀਆਂ, ਰੋਜ਼ ਆਵਾਜ਼ ਵੀ ਉੱਠਦੀ ਹੈ, ਧੱਕੇਸ਼ਾਹੀ ਦੇ ਖਿਲਾਫ ਵੀ ਉੱਠਦੀ ਹੈ।
ਕਰਨਗੇ ਦੁਕਾਨਾਂ?
ਜਿੱਥੋਂ ਤੱਕ ਸਵਾਲ ਹੈ ਸਾਢੇ ਅੱਠ ਲੱਖ ਸਟੈਂਪ ਡਿਊਟੀ ਦਾ, ਇਹ ਬਹੁਤ ਮਾੜੀ ਗੱਲ ਹੈ। ਜਿਹੜੇ ਬੰਦਿਆਂ ਨੇ ਇਹ ਕੰਮ ਕੀਤਾ ਹੈ, ਇਹਨੂੰ ਸਰਕਾਰ ਨੂੰ ਅੱਖੋਂ ਫਰੋਖਤ ਕਰਨਾ ਨਹੀਂ ਚਾਹੀਦਾ। ਜਿਹੜੇ ਮੁਲਾਜ਼ਮ ਇਹਦੇ ਵਿੱਚ ਇਨਵੋਲਵਡ ਹੈ, ਉਹਨਾਂ ਨੂੰ ਨੋਟਿਸ ਦੇ ਕੇ, ਚਾਰਜ ਸ਼ੀਟ ਦੇ ਕੇ ਚਾਰਜ ਸ਼ੀਟ ਕਰਨਾ ਚਾਹੀਦਾ ਹੈ। ਉਹਨਾਂ ਦੀ ਜ਼ਿੰਮੇਵਾਰੀ ਫਿਕਸ ਕਰਨੀ ਚਾਹੀਦੀ ਹੈ, ਕਿਉਂਕਿ ਇਹ ਇਕੱਲੇ ਜਿੱਥੋਂ ਮਲਟੀ ਸਟੋਰੀ ਵਾਲੇ ਨੂੰ ਫਾਇਦਾ ਦਿੱਤਾ ਹੈ, ਪੰਜਾਬ ਸਰਕਾਰ ਨਾਲ ਵੀ ਇਹਨਾਂ ਮੁਲਾਜ਼ਮਾਂ ਤੇ ਅਫਸਰਾਂ ਨੇ ਧੋਖਾ ਕੀਤਾ ਹੈ। ਜਿਹੜੇ ਬੰਦੇ ਨੇ ਪੈਸੇ ਭਰਨੇ ਸੀ, ਉਦੋਂ ਪੈਸੇ ਸਣੇ ਵਿਆਜ, ਸਣੇ ਪੈਨਲਟੀ ਲੈਣੀ ਚਾਹੀਦੀ ਹੈ। ਅਗਰ ਇਹ ਨਹੀਂ ਕਰਨਗੇ ਤਾਂ ਜਦੋਂ ਪੰਦਰਾਂ ਅਗਸਤ ਨੂੰ ਧਰਨਾ ਹੋਊਗਾ, ਅਸੀਂ ਬਤੌਰ congressParty ਦਾ ਇੱਕ ਵੱਖਰਾ ਇਸ਼ੂ ਹੈ, ਪਰ ਮੈਂ ਸ਼ਹਿਰੀ ਹੋਣ ਦੇ ਨਾਤੇ ਉਸ ਧਰਨੇ ਦੀ ਅਗਵਾਈ ਕਰਨ ਵਾਸਤੇ ਅੱਗੇ ਜਾਊਂਗਾ ਔਰ ਮੰਗ ਰੱਖੂੰਗਾ। ਮੇਰੀ ਮਾਨਯੋਗ ਡਿਪਟੀ ਕਮਿਸ਼ਨਰ ਸਾਹਿਬ ਨੂੰ ਬੇਨਤੀ ਹੈ, ਇਹ ਧੱਕੇਸ਼ਾਹੀ ਹੈ, ਲੋਕਾਂ ਦੇ ਗਲੇ ਵੱਢਦੇ ਹੈ, ਲੋਕਾਂ ਦੀਆਂ ਕਾਰਾਂ 'ਚ ਬੱਚੇ ਪਏ ਹੁੰਦੇ ਆ, ਬਿਨਾਂ ਟਾਈਮ ਦਿੱਤੇ ਉਹਨਾਂ ਨੂੰ ਚੱਕ ਕੇ ਨਾਲ ਕਾਰਾਂ ਲੈ ਕੇ ਆ ਜਾਂਦੇ ਆ, ਅੱਠ ਅੱਠ ਸੌ ਰੁਪਈਆ ਉਹਨਾਂ ਦੀ ਜੇਬ 'ਚੋਂ ਕੱਢਦੇ ਆ ਔਰ ਜਾਣ ਬੁੱਝ ਕੇ ਗਲਤ ਕੱਢ ਕੇ ਆਪਦੇ ਲਾਹੇ ਲੈਂਦੇ ਆ। ਜਿਹੜੇ ਮੁਲਾਜ਼ਮ ਇਹਦੇ ਵਿੱਚ ਇਨਵੋਲਵਡ ਹੈ, ਉਹਨਾਂ ਤੇ ਸਖਤ ਤੇ ਸਖਤ ਕਾਰਵਾਈ ਹੋਣੀ ਚਾਹੀਦੀ ਹੈ।